ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Sohi new farm ਦੇ ਉੱਤੇ। ਹਾਜ਼ਰ ਹੋਏ ਹਾਂ ਕਿਸਾਨ ਵੀਰੋ ਫਲ ਅਤੇ ਸਬਜ਼ੀਆਂ ਦੇ ਤਾਜ਼ਾ ਰੇਟ ਲੈ ਕੇ। ਸਭ ਤੋਂ ਪਹਿਲਾਂ ਆਪਣੇ ਚੈਨਲ ਨਾਲ ਜੁੜੇ ਨਵੇਂ ਕਿਸਾਨ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਔਰ ਲਾਈਕ ਜ਼ਰੂਰ ਕਰੋ, ਤਾਂ ਜੋ ਕਿਸਾਨ ਵੀਰੋ ਰੋਜ਼ਾਨਾ ਦੇ ਮੰਡੀਆਂ ਦੇ ਰੇਟ ਤੁਹਾਨੂੰ ਆਪਣੀ ਵੀਡੀਓ ਵਿੱਚ ਦੇਖਣ ਨੂੰ ਮਿਲ ਸਕਣ। ਗੱਲ ਕਰਦੇ ਹਾਂ ਕਿਸਾਨ ਵੀਰੋ ਮੋਗਾ ਮੰਡੀ ਦੀ, ਜਿੱਥੇ ਗੋਭੀ ਦਾ ਰੇਟ 15 ਤੋਂ ਲੈ ਕੇ 20 ਰੁਪਏ ਕਿਲੋ ਰਿਹਾ। ਚੱਪਣ ਟਿੰਡੋ ਦਾ ਰੇਟ 30 ਤੋਂ ਲੈ ਕੇ 35 ਰੁਪਏ ਕਿਲੋ ਰਿਹਾ। ਸੁੰਗਰਾਂ ਦਾ ਰੇਟ ਕਿਸਾਨ ਵੀਰੋ 80 ਰੁਪਏ ਕਿਲੋ ਰਿਹਾ। ਲਾਲ ਟਮਾਟਰ ਦਾ ਰੇਟ 30 ਰੁਪਏ ਕਿਲੋ ਰਿਹਾ। ਛੋਲੂਆ ਕੱਢਿਆ ਹੋਇਆ 180 ਰੁਪਏ ਕਿਲੋ। ਗਾਜਰਾਂ ਦਾ ਰੇਟ ਕਿਸਾਨ ਵੀਰੋ 13 ਤੋਂ ਲੈ ਕੇ 14 ਰੁਪਏ ਕਿਲੋ ਰਿਹਾ। ਹਰੇ ਮਟਰਾਂ ਦਾ ਰੇਟ ਜੇਕਰ ਗੱਲ ਕਰੀਏ 70 ਰੁਪਏ ਕਿਲੋ, ਤੇ ਜਿਹੜਾ ਪੈਨਸਲ ਮਟਰ ਹੈ ਉਹ 90 ਰੁਪਏ ਕਿਲੋ ਜਿਸਦਾ ਰੇਟ ਰਿਹਾ। ਆਲੂ ਲੋਕਲ 800 ਰੁਪਏ ਗੱਟਾ ਚਿੱਟਾ ਆਲੂ ਦਾ ਰੇਟ ਰਿਹਾ। ਹਰੀ ਮਿਰਚ ਦਾ ਰੇਟ ਕਿਸਾਨ ਵੀਰੋ 30 ਰੁਪਏ ਕਿਲੋ ਰਿਹਾ। ਪਿਆਜ਼ ਦੀ ਗੱਲ ਕਰਦੇ ਹਾਂ, ਪਿਆਜ਼ 22 ਰੁਪਈਆਂ ਤੋਂ ਲੈ ਕੇ 25 ਰੁਪਏ ਕਿਲੋ ਰਿਹਾ। ਅਦਰਕ, ਵਧੀਆ ਕੁਆਲਿਟੀ ਦਾ ਅਦਰਕ ਹੈ ਜਿਹੜਾ 50 ਤੋਂ ਲੈ ਕੇ 55 ਰੁਪਏ ਕਿਲੋ ਰਿਹਾ। ਹਲਦੀ ਗੁਜਰਾਤ ਦੀ ਗੰਢੀ ਵਾਲੀ 50 ਰੁਪਏ ਕਿਲੋ ਜਿਸ ਦਾ ਰੇਟ ਰਿਹਾ। ਜੇਕਰ ਗੱਲ ਕਰਦੇ ਹਾਂ ਕਿਸਾਨ ਵੀਰੋ ਆਂਵਲਾ, ਆਂਵਲੇ ਦਾ ਰੇਟ ਹੈ ਜਿਹੜਾ ਇਹ 25 ਰੁਪਏ ਕਿਲੋ ਰਿਹਾ। ਚਾਈਨਾ ਖੀਰਾ ਦਾ ਰੇਟ ਕਿਸਾਨ ਵੀਰੋ 30 ਰੁਪਈਆਂ ਤੋਂ ਲੈ ਕੇ 32 ਰੁਪਏ ਕਿਲੋ ਰਿਹਾ। ਚੂਚੂ ਬੈਂਗਣਾਂ ਦੀ ਗੱਲ ਕਰਦੇ ਹਾਂ ਕਿਸਾਨ ਵੀਰੋ, 20 ਤੋਂ 22 ਰੁਪਏ ਕਿਲੋ ਇਸ ਦਾ ਰੇਟ ਰਿਹਾ। ਅਨਾਰ ਵਧੀਆ ਕੁਆਲਿਟੀ ਦਾ 130 ਤੋਂ ਲੈ ਕੇ 140 ਰੁਪਏ ਕਿਲੋ ਰਿਹਾ। ਡਰਾਇੰਗ ਫਰੂਟ ਦੀ ਗੱਲ ਕਰਦੇ ਹਾਂ, ਜਿਸ ਦਾ ਰੇਟ 1000 ਰੁਪਏ ਦਾ ਡੱਬਾ, 18 ਜਾਂ 20 ਪੀਸ ਉਸ ਡੱਬੇ ਵਿੱਚ ਹੁੰਦੇ ਨੇ। ਕੀਨੂਆਂ ਦੀ ਗੱਲ ਕਰਦੇ ਹਾਂ ਕਿਸਾਨ ਵੀਰੋ, 30 ਤੋਂ ਲੈ ਕੇ 35 ਰੁਪਏ ਕੀਨੂਆਂ ਦਾ ਰੇਟ ਰਿਹਾ। ਅਮਰੂਦ ਹਿਸਾਰ ਸਫੈਦਾ 40 ਰੁਪਏ ਕਿਲੋ ਜਿਸ ਦਾ ਰੇਟ ਰਿਹਾ। ਚੀਕੂਆਂ ਦਾ ਰੇਟ ਕਿਸਾਨ ਵੀਰੋ 600-700 ਦਾ ਡੱਬਾ, ਜਿਸ ਦੇ ਵਜ਼ਨ 10 ਕਿਲੋ ਸੀ। ਕੀਵੀ ਦਾ ਰੇਟ 32 ਤੋਂ ਲੈ ਕੇ 33 ਰੁਪਏ ਕਿਲੋ ਰਿਹਾ। ਹੁਣ ਗੱਲ ਕਰਦੇ ਹਾਂ ਕਿਸਾਨ ਵੀਰੋ ਸੁਨਾਮ ਮੰਡੀ ਦੀ। ਸੁਨਾਮ ਮੰਡੀ ਦੇ ਵਿੱਚ ਆਲੂਆਂ ਦਾ ਰੇਟ ਕਿਸਾਨ ਵੀਰੋ 800 ਤੋਂ ਲੈ ਕੇ 840 ਰੁਪਏ ਦਾ ਗੱਟਾ ਚਿੱਟੇ ਆਲੂਆਂ ਦਾ ਰਿਹਾ। ਪਿਆਜ਼ ਦੀ ਗੱਲ ਕਰਦੇ ਹਾਂ, ਸੁਨਾਮ ਮੰਡੀ ਵਿੱਚ ਪਿਆਜ਼ ਦਾ ਰੇਟ 25 ਤੋਂ 26 ਰੁਪਏ ਕਿਲੋ ਰਿਹਾ। ਗਾਜਰਾਂ ਦਾ ਰੇਟ ਸੁਨਾਮ ਮੰਡੀ ਦੇ ਵਿੱਚ 10 ਤੋਂ ਲੈ ਕੇ 15 ਰੁਪਏ ਕਿਲੋ ਰਿਹਾ। ਹਰੀ ਮਿਰਚ ਦੀ ਗੱਲ ਕਰੀਏ ਕਿਸਾਨ ਵੀਰੋ ਤਾਂ 30 ਤੋਂ ਲੈ ਕੇ 32 ਰੁਪਏ ਕਿਲੋ ਜਿਸ ਦਾ ਰੇਟ ਰਿਹਾ। ਮੂਲੀ 5 ਰੁਪਈਆਂ ਤੋਂ ਲੈ ਕੇ 8 ਰੁਪਏ ਕਿਲੋ ਮੂਲੀ ਦਾ ਰੇਟ ਰਿਹਾ। ਗੋਭੀ, ਫੁੱਲ ਗੋਭੀ ਵਧੀਆ ਕੁਆਲਿਟੀ ਦੀ ਕਿਸਾਨ ਵੀਰੋ 20 ਤੋਂ 22 ਰੁਪਏ ਕਿਲੋ ਸੁਨਾਮ ਮੰਡੀ ਦਾ ਰੇਟ ਰਿਹਾ। ਚਾਈਨਾ ਖੀਰੇ ਦਾ ਰੇਟ 28 ਤੋਂ ਲੈ ਕੇ 30 ਰੁਪਏ ਕਿਲੋ ਚਾਈਨਾ ਦੇ ਰੇਟ ਦਾ ਰਿਹਾ।
ਮਟਰ ਕਿਸਾਨ ਵੀਰੋ 70 ਤੋਂ ਲੈ ਕੇ 75 ਰੁਪਏ ਰਿਹਾ ਤੇ ਪੈਨਸਲ ਮਟਰ ਦਾ ਰੇਟ ਵੀ ਇੱਥੇ 80 ਤੋਂ ਲੈ ਕੇ 90 ਰੁਪਏ ਕਿਲੋ ਰਿਹਾ। ਲਸਣ ਬਰੀਕ 180 ਰੁਪਏ ਕਿਲੋ ਰਿਹਾ ਤੇ ਮੋਟੀ ਗੰਢੇ ਵਾਲੀ ਲਸਣ ਦਾ ਰੇਟ ਹੈ ਜਿਹੜਾ ਉਹ 260 ਤੋਂ ਲੈ ਕੇ 280 ਰੁਪਏ ਕਿਲੋ ਰਿਹਾ। ਪੱਤ ਗੋਭੀ ਦਾ ਰੇਟ ਕਿਸਾਨ ਵੀਰੋ 18 ਤੋਂ ਲੈ ਕੇ 20 ਰੁਪਏ ਕਿਲੋ ਰਿਹਾ। ਧਨੀਏ ਦਾ ਰੇਟ ਕਿਸਾਨ ਵੀਰੋ, ਗੁੱਟੀ ਦਾ ਰੇਟ ਹੈ ਜਿਹੜਾ ਇਹ 8 ਤੋਂ 10 ਰੁਪਈਆਂ ਦੀ ਗੁੱਟੀ ਰਹੀ ਤੇ ਜਿਹੜਾ ਕਿਲੋਆਂ ਦੇ ਵਿੱਚ ਰੇਟ ਉਹ 30 ਰੁਪਏ ਕਿਲੋ ਰਿਹਾ। ਮੋਟੀ ਅਦਰਕ ਦਾ ਰੇਟ 60 ਰੁਪਏ ਕਿਲੋ ਰਿਹਾ ਤੇ ਬਰੀਕ ਅਦਰਕ ਹੈ ਜਿਹੜਾ ਇਸ ਦਾ 50 ਰੁਪਏ ਕਿਲੋ ਰੇਟ ਰਿਹਾ। ਲਾਲ ਟਮਾਟਰ ਦਾ ਰੇਟ 30 ਰੁਪਏ ਕਿਲੋ ਰਿਹਾ। ਸ਼ਿਮਲਾ ਮਿਰਚ ਦਾ ਰੇਟ 30 ਤੋਂ 35 ਰੁਪਏ ਕਿਲੋ ਰਿਹਾ। ਇਹ ਤੀ ਕਿਸਾਨ ਵੱਖ-ਵੱਖ ਮੰਡੀਆਂ ਦੇ ਰੇਟਾਂ ਦੀ ਜਾਣਕਾਰੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ ਆਪ ਦਾ।